ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਸ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਪੂਜਾ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਬ੍ਰਾਹਮਣੀ ਕਨਸੈਪਟ ਦੇ ਵਿੱਚ ਜਿਹੜਾ ਪੂਜਾ ਦਾ ਸਿਸਟਮ ਹੈ, ਉਹਦੇ ਬਾਰੇ ਗੁਰਬ ਸਤ ਗੁਰਬਾਣੀ ਨੇ ਕੀ ਫਰਮਾਇਆ, ਸਤਿਗੁਰੂ ਨੇ ਸਾਨੂੰ ਕੀ ਸਮਝਾਇਆ, ਉਹ ਪੱਖ ਅਸੀਂ ਵਿਚਾਰ ਚੁੱਕੇ ਹਾਂ। ਹੁਣ ਇੱਥੇ ਇੱਕ ਗੱਲ ਤੇ ਬੜੀ ਸਾਫ਼ ਉੱਭਰ ਕੇ ਸਾਹਮਣੇ ਆ ਗਈ ਹੈ, ਜਿੱਥੇ ਪੂਜਾ ਕਰਨ ਦੇ ਉਸ ਸਿਸਟਮ ਨੂੰ ਸਤਿਗੁਰੂ ਨੇ ਰਿਜੈਕਟ ਕੀਤਾ, ਉੱਥੇ ਨਾਲ ਹੀ ਜਿਨ੍ਹਾਂ ਦੀ ਪੂਜਾ ਕੀਤੀ ਜਾ ਰਹੀ ਹੈ ਦੇਵੀ ਦੇਵਤਿਆਂ ਦੀ, ਅਵਤਾਰਾਂ ਦੀ, ਉਹ ਤੋਂ ਵੀ ਸਾਡਾ ਖਹਿੜਾ ਛੁਡਾਤਾ। ਫਿਰ ਸਭ ਤੋਂ ਪਹਿਲਾਂ ਅਸੀਂ ਜਿਹੜਾ ਹੁਣ ਦੂਜਾ ਭਾਗ ਸ਼ੁਰੂ ਕਰ ਰਹੇ ਹਾਂ, ਉਹਦੇ ਵਿੱਚ ਇਹ ਸਮਝਾਂਗੇ ਕਿ ਦੇਵੀ ਦੇਵਤੇ ਅਵਤਾਰਾਂ ਦੀ ਪੂਜਾ ਜਿਹੜੀ ਹੈ ਇਹਨੂੰ ਰੱਦ ਕਰਕੇ ਫਿਰ ਸਤਿਗੁਰੂ ਸਾਨੂੰ ਕਿਹਦੇ ਨਾਲ ਜੁੜਨ ਦੀ ਪ੍ਰੇਰਨਾ ਦਿੰਦੇ ਨੇ, ਕਿਹਦੇ ਨਾਲ ਜੋੜਨਾ ਚਾਹੁੰਦੇ ਨੇ। ਦੋ ਪ੍ਰਮਾਣ ਆਪ ਜੀ ਨਾਲ ਸਾਂਝੇ ਕਰਨੇ ਨੇ ਅੱਜ। ਪਹਿਲਾ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ। ਇੱਥੇ ਇੱਕ ਛੋਟੀ ਜਿਹੀ ਬੇਨਤੀ ਕਰਾਂ, ਇੱਥੇ ਆਪ ਜੀ ਸਲਾਈਡ ਦੇ ਵਿੱਚ ਦੇਖ ਰਹੇ ਹੋਵੋਗੇ ਰਾਮ ਕਲੀ ਮਹਲਾ ਪਹਿਲਾ ਦੱਖਣੀ ਓੰਕਾਰ, ਪੰਨਾ ਨੌ ਸੌ ਤੀਹ। ਵਿਸ਼ੇ ਨਾਲ ਸੰਬੰਧਿਤ ਨਹੀਂ, ਪਰ ਸਾਡੀ ਸਮਝ ਨਾਲ ਸੰਬੰਧਿਤ ਜ਼ਰੂਰ ਹੈ। ਆਮ ਤੌਰ 'ਤੇ ਜਿਹੜੀ ਬਾਣੀ ਦੇ ਵਿੱਚੋਂ ਇਹ ਮੈਂ ਪ੍ਰਮਾਣ ਲਿਆ, ਉਹਨੂੰ ਦੱਖਣੀ ਓੰਕਾਰ ਅਸੀਂ ਕਹਿ ਦਿੰਦੇ ਹਾਂ। ਹਾਲਾਂਕਿ ਦੱਖਣੀ ਓੰਕਾਰ ਨਹੀਂ ਹੈ, ਇਹ ਰਾਮਕਲੀ ਮਹਲਾ ਪਹਿਲਾ ਦੱਖਣੀ ਹੈ। ਇੱਥੇ ਫਰਕ ਸਿਰਫ ਇਹ ਹੈ ਕਿ ਰਾਮਕਲੀ ਦੱਖਣੀ ਨਹੀਂ ਆਇਆ, ਰਾਮਕਲੀ ਮਹਲਾ ਪਹਿਲਾ ਤੋਂ ਬਾਅਦ ਦੱਖਣੀ ਆਇਆ। ਬਾਣੀ ਦਾ ਨਾਮ ਦੱਖਣੀ ਓੰਕਾਰ ਨਹੀਂ, ਬਾਣੀ ਦਾ ਨਾਮ ਸਿਰਫ ਓੰਕਾਰ ਹੈ। ਜਿਸ ਵੇਲੇ ਅਸੀਂ ਇਸ ਬਾਣੀ ਨੂੰ ਪੜ੍ਹਦੇ ਹਾਂ ਤਾਂ ਬਾਣੀ ਸ਼ੁਰੂ ਇੱਥੋਂ ਹੁੰਦੀ ਹੈ, ਓੰਕਾਰ ਬ੍ਰਹਮਾ ਉਤਪਤ ਓੰਕਾਰ ਕੀਆ ਜਿਨ ਸਤ। ਮੈਂ ਉਸ ਵਿਸਥਾਰ 'ਚ ਨਹੀਂ ਜਾਵਾਂਗਾ, ਸਮਾਂ ਨਹੀਂ ਮੇਰੇ ਕੋਲ, ਲੇਕਿਨ ਉੱਥੋਂ ਹੀ ਸਪਸ਼ਟ ਹੁੰਦਾ ਕਿ ਬਾਣੀ ਦਾ ਨਾਂ ਓੰਕਾਰ ਹੈ। ਦੱਖਣੀ ਲਫ਼ਜ਼ ਬਹੁਤ ਸਾਰੇ ਰਾਗਾਂ ਨਾਲ ਆਉਂਦਾ, ਜਿਵੇਂ ਦੱਖਣ ਦੇ ਵਿੱਚੋਂ ਰਾਗ ਗਾਏ ਜਾਂਦੇ ਨੇ ਉਹਨੂੰ ਦੱਖਣੀ ਕਹਿੰਦੇ ਨੇ। ਮੈਂ ਵਿਸ਼ੇ 'ਤੇ ਵਾਪਸ ਆਵਾਂ, ਕਿਹਦੇ ਨਾਲ ਜੋੜਨਾ ਚਾਹੁੰਦੇ ਨੇ ਸਤਿਗੁਰੂ ਸਾਨੂੰ? ਇੱਥੇ ਗੁਰੂ ਨਾਨਕ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ, ਪ੍ਰਭ ਨੇੜੇ ਹਰ ਦੂਰ ਨਾ ਜਾਣੋ, ਏਕੋ ਸਿਸ਼ਟ ਸਬਾਈ, ਏਕੰਕਾਰ ਅਵਰ ਨਹੀਂ ਦੂਜਾ, ਨਾਨਕ ਏਕ ਸਮਾਈ।
ਏਕੰਕਾਰ ਅਵਰ ਨਹੀਂ ਦੂਜਾ। ਸਿੱਖੀ ਸ਼ੁਰੂ ਜਿਹੜੀ ਹੈ ਨਾ, ਏਕੰਕਾਰ ਤੋਂ ਹੁੰਦੀ ਹੈ। ਇੱਕ ਓੰਕਾਰ ਕਹਿ ਲਓ ਜਾਂ ਏਕੰਕਾਰ ਕਹਿ ਲਓ, ਅਕਾਲ ਪੁਰਖ ਇੱਕ ਹੈ, ਇੱਕ ਰਸ ਹੈ। ਇੱਕ ਰਸ ਜਿਹੜਾ ਸਦਾ ਤੋਂ ਇੱਕੋ ਜਿਹਾ, ਨਾ ਜਿਹਦੇ 'ਚ ਕਦੀ ਕੋਈ ਵਾਧਾ ਹੋਇਆ ਨਾ ਘਾਟਾ ਹੋਇਆ, ਉਹ ਇੱਕੋ ਹੀ ਜਿਹੜਾ ਉਹੀ ਹੈ, ਅਵਰ ਨਹੀਂ ਦੂਜਾ, ਹੋਰ ਦੂਜਾ ਕੋਈ ਨਹੀਂ। ਨਾਨਕ ਏਕ ਸਮਾਈ, ਉਹ ਆਪ ਹੀ ਹਰ ਜਗ੍ਹਾ ਤੇ ਸਮਾਇਆ ਹੋਇਆ, ਹਰ ਥਾਂ ਤੇ ਉਹ ਆਪ ਹੀ ਪ੍ਰਕਾਸ਼ਮਾਨ ਹੈ, ਉਹੀ ਸਮਾਇਆ ਹੋਇਆ, ਉਹਦੇ ਬਗੈਰ ਦੂਜਾ ਕੋਈ ਨਹੀਂ। ਇਸ ਕਰਕੇ ਸਤਿਗੁਰੂ ਸਮਝਾ ਰਹੇ ਨੇ, ਪ੍ਰਭ ਨੇੜੇ ਹਰ ਦੂਰ ਨਾ ਜਾਣੋ। ਜਿਹੜਾ ਹਰ ਜਗ੍ਹਾ ਤੇ ਸਮਾਇਆ ਹੋਇਆ ਤੇ ਸਾਡੇ ਅੰਦਰ ਵੀ ਸਮਾਇਆ ਹੋਇਆ, ਸਾਡੇ ਬਾਹਰ ਵੀ ਹੈ। ਅੰਤਰ ਬਾਹਰ ਹਰ ਪ੍ਰਭ ਏਕੋ, ਫਿਰ ਉਹ ਸਾਡੇ ਤੋਂ ਦੂਰ ਕਿਵੇਂ ਹੋ ਸਕਦਾ ਹੈ? ਇਹ ਗੱਲ ਮੈਂ ਬੜੀ ਵਾਰੀ ਕਰਦਾ। ਅਸੀਂ ਇਹ ਕਹਿੰਦੇ ਹਾਂ, ਇਹ ਗਾਉਂਦੇ ਹਾਂ, ਲੇਕਿਨ ਸਮਝਦੇ ਨਹੀਂ ਕਿ ਉਹ ਨੇੜੇ ਹੈ। ਨੇੜੇ ਹੈ ਤੇ ਫਿਰ ਸਾਡਾ ਹਰ ਕਰਮ ਦੇਖ ਰਿਹਾ। ਫਿਰ ਜੋ ਕਰਮ ਕਰ ਰਹੇ ਹਾਂ, ਜੇ ਸਾਨੂੰ ਵਾਕਿਆ ਯਕੀਨ ਹੋਵੇ ਸਾਨੂੰ ਵੇਖ ਰਿਹਾ, ਤੇ ਸਾਡੇ ਮਨ 'ਚ ਉਹਦਾ ਅਦਬ, ਉਹਦਾ ਡਰ ਹੋਵੇ, ਤੇ ਫਿਰ ਮਾੜਾ ਕਰਮ ਤੇ ਕਦੀ ਹੋਵੇ ਹੀ ਨਾ। ਪਰ ਸਤਿਗੁਰੂ ਨੇ ਇੱਥੇ ਫੈਸਲਾ ਦਿੱਤਾ, ਪ੍ਰਭ ਨੇੜੇ ਹਰ ਦੂਰ ਨਾ ਜਾਣੋ, ਇੱਕੋ ਸ੍ਰਿਸ਼ਟ ਸਬਾਈ। ਸਾਰੀ ਸ੍ਰਿਸ਼ਟੀ ਦੇ ਵਿੱਚ ਇੱਕ ਹੀ ਸਮਾਇਆ ਹੋਇਆ, ਆਪ ਹੀ ਮੌਜੂਦ ਹੈ ਹਰ ਜਗ੍ਹਾ। ਜਦੋਂ ਹੈ ਹੀ ਇੱਕੋ ਤੇ ਫਿਰ ਹੋਰ ਕਿਹਦੇ ਨਾਲ ਜੁੜਨਾ ਹੈ? ਇਸ ਇੱਕ ਦੇ ਨਾਲ ਜੋੜਦੇ ਨੇ ਸਤਿਗੁਰੂ ਸਾਨੂੰ। ਆ ਬਹੁਤਿਆਂ ਦੇ ਭਰਮ ਦੇ ਵਿੱਚ ਕਈ ਦੇਵੀ ਦੇਵਤਿਆਂ ਦੀਆਂ, ਉਹਨਾਂ ਦੀਆਂ ਸ਼ਕਤੀਆਂ ਦੇ ਭਰਮ ਜਾਲ ਚੋਂ ਕੱਢ ਕੇ ਹੁਣ ਦੂਜਾ ਪ੍ਰਮਾਣ ਜਿਹੜਾ ਹੈ ਭਗਤ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿਹੜੇ ਦੇਵੀ ਦੇਵਤਿਆਂ ਤੋਂ ਮੁੱਢ ਬੱਝਾ ਮਹਾਂਮਾਈ ਪ੍ਰਗਟ ਹੋਈ, ਉਹਨਾਂ ਦੇ ਕਹਿਣ ਮੁਤਾਬਕ ਉਸ ਮਹਾਂਮਾਈ ਨੇ ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ, ਤਿੰਨ ਬੱਚੇ ਪੈਦਾ ਕੀਤੇ ਜੁਗਤ ਨਾਲ। ਉਹਨਾਂ ਦੀ ਗੱਲ ਵੀ ਸਤਿਗੁਰੂ ਇੱਥੇ ਕਰ ਰਹੇ ਨੇ। ਜਿਨ੍ਹਾਂ ਨੂੰ ਹੋਰ ਦੇਵੀ ਦੇਵਤੇ ਸਮਝਿਆ ਜਾ ਰਿਹਾ, ਉਹਨਾਂ ਦੀ ਗੱਲ ਵੀ ਬਾਬਾ ਕਬੀਰ ਜੀ ਨਾਲ ਕਰ ਰਹੇ ਨੇ। ਭੈਰੋ ਰਾਗ ਦੇ ਵਿੱਚ ਕਬੀਰ ਜੀ ਦਾ ਸ਼ਬਦ ਹੈ, ਜਿਹਦੇ ਵਿੱਚੋਂ ਮੈਂ ਪ੍ਰਮਾਣ ਲਿਆ। ਇਹਦੇ ਵਿੱਚ ਮੈਂ ਪਹਿਲਾ ਬੰਦ ਤੇ ਰਹਾਉ ਦੀ ਪੰਕਤੀ ਲਈ ਹੈ, ਜਿੱਥੇ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਨੇ, ਕੋਟ ਸੂਰ ਜਾ ਕੈ ਪਰਗਾਸ, ਕੋਟ ਮਹਾਦੇਵ ਅਰ ਕਬਲਾਸ, ਦੁਰਗਾ ਕੋਟ ਜਾ ਕੈ ਮਰਦਨ ਕਰੈ, ਬ੍ਰਹਮਾ ਕੋਟ ਵੇਦ ਉਚਰੈ, ਜੋ ਜਾਚਉ ਤੋ ਕੇਵਲ ਰਾਮ, ਆਨ ਦੇਵ ਸਿਉ ਨਾਹੀ ਕਾਮ।
ਜੋ ਜਾਚੋ, ਜਾਚਨਾ ਕਰਨੀ, ਮੰਗਣਾ, ਅਰਦਾਸ ਕਰਨੀ, ਕਦ ਕਰੀਦੀ ਕੁਝ ਮੰਗਣ ਲਈ, ਕੁਝ ਪ੍ਰਾਪਤ ਕਰਨ ਲਈ। ਜੋ ਜਾਚੋ ਤੋ ਕੇਵਲ ਰਾਮ, ਮੈਂ ਜਦੋਂ ਮੰਗਦਾ ਤਾਂ ਉਸ ਅਕਾਲ ਪੁਰਖ ਦੇ ਦਰ ਤੋਂ ਮੰਗਦਾ। ਇੱਥੇ ਰਾਮ ਦਾ ਭਾਵ ਦਸ਼ਰਥ ਪੁੱਤਰ ਰਾਮ ਨਹੀਂ, ਰਾਮ ਦਾ ਭਾਵ ਉਹ ਰਾਮ ਜਿਹੜਾ ਕਣ ਕਣ ਚ ਰਮਿਆ ਹੋਇਆ। ਔਰ ਨਾਲ ਇੱਕ ਫੈਸਲਾ ਹੋਰ ਦੇ ਦਿੱਤਾ ਬਾਬਾ ਕਬੀਰ ਜੀ ਨੇ, ਆਨ ਦੇਵ ਸਿਉ ਨਾਹੀ ਕਾਮ, ਮੇਰਾ ਹੋਰ ਦੇਵੀ ਦੇਵਤਿਆਂ ਨਾਲ ਕੋਈ ਮਤਲਬ ਨਹੀਂ, ਮੈਂ ਤੇ ਉਸ ਇੱਕ ਅਕਾਲ ਪੁਰਖ ਜਿਹੜਾ ਕਣ ਕਣ ਚ ਰਮਿਆ ਹੋਇਆ ਰਾਮ ਹੈ, ਬਸ ਉਹਦੇ ਦਰ ਤੋਂ ਹੀ ਮੰਗਦਾ ਹੈ, ਹੋਰ ਕਿਤੋਂ ਨਹੀਂ ਮੰਗਦਾ। ਕੇਂਦਰੀ ਭਾਵ ਹੈ ਸ਼ਬਦ ਦਾ, ਰਹਾਉ ਦੀ ਪੰਕਤੀ ਹੈ। ਹੁਣ ਉਹਦਾ ਵਿਖਿਆਨ ਕਰ ਰਹੇ ਨੇ, ਕਿਹੜੇ ਰਾਮ ਦੀ ਗੱਲ ਕਰ ਰਹੇ ਨੇ। ਇੱਥੇ ਗੱਲ ਸਪਸ਼ਟ ਹੋ ਜਾਏਗੀ ਕਿ ਦਸ਼ਰਥ ਪੁੱਤਰ ਰਾਮ ਨਹੀਂ। ਕੋਟ ਸੂਰ ਜਾ ਕੇ ਪਰਗਾਸ, ਉਹ ਰਾਮ ਜਿਹਦੇ ਦਰ ਦੇ ਉੱਤੇ ਕਰੋੜਾਂ ਸੂਰਜ ਚਾਨਣ ਕਰਦੇ ਨੇ। ਕੋਟ ਮਹਾਦੇਵ ਅਰ ਕਬਲਾਸ, ਕਹਿੰਦੇ ਨੇ ਕਿ ਸ਼ਿਵਜੀ ਜਿਹੜਾ ਉਹ ਪਰਬਤ ਤੇ ਰਹਿੰਦਾ ਹੈ, ਕੈਲਾਸ਼ ਪਰਬਤ ਤੇ, ਕਬਲਾਸ। ਉਸ ਰਾਮ ਦੀ ਗੱਲ ਕੀਤੀ ਜਾ ਰਹੀ ਹੈ, ਉਸ ਰਾਮ ਦੇ ਦਰ ਤੋਂ ਮੈਂ ਮੰਗਦਾ ਜਿਹਦੇ ਬਣਾਏ ਹੋਏ ਕਰੋੜਾਂ ਹੀ ਸ਼ਿਵਜੀ ਨੇ ਤੇ ਕਰੋੜਾਂ ਹੀ ਪਰਬਤ ਨੇ, ਚਾਹੇ ਉਹਨੂੰ ਕੈਲਾਸ਼ ਪਰਬਤ ਕਹਿ ਲਓ ਜਾਂ ਕੋਈ ਵੀ ਕਹਿ ਲਓ, ਕਰੋੜਾਂ ਹੀ ਨੇ। ਦੁਰਗਾ ਕੋਟ ਜਾ ਕੇ ਮਰਦਨ ਕਰੈ, ਜਿਸ ਦੁਰਗਾ ਦੇਵੀ ਨੂੰ ਸਰਵ ਸ਼ਕਤੀਮਾਨ ਕਿਹਾ ਜਾਂਦਾ ਹੈ, ਉਹ ਤੇ ਉਹੋ ਜਿਹੀਆਂ ਕਰੋੜਾਂ ਦੇਵੀਆਂ ਜਿਹੜੀਆਂ ਨੇ ਨਾ ਉਹਦੇ ਦਰ ਦੇ ਉੱਤੇ ਭੋਜਨ ਛਕਦੀਆਂ ਨੇ, ਉਹਦੇ ਅੱਗੇ ਸਿਰ ਨਿਵਾਉਂਦੀਆਂ ਨੇ। ਬ੍ਰਹਮਾ ਕੋਟ ਵੇਦ ਉਚਰੈ, ਤੇ ਕਰੋੜਾਂ ਹੀ ਬ੍ਰਹਮਾ ਜਿਹੜੇ ਨੇ, ਕਿਹਾ ਜਾਂਦਾ ਕਿ ਵੇਦ ਬਾਣੀ ਜਿਹੜੀ ਹੈ ਇਹ ਬ੍ਰਹਮਾ ਨੇ ਪ੍ਰਗਟ ਕੀਤੀ। ਇੱਥੇ ਬਾਬਾ ਕਬੀਰ ਜੀ ਕਹਿੰਦੇ ਨੇ ਇਹੋ ਜਿਹੇ ਕਰੋੜਾਂ ਹੀ ਬ੍ਰਹਮਾ ਉਹਦੇ ਦਰ ਤੇ ਖੜੋ ਕੇ ਪਤਾ ਨਹੀਂ ਕਿੰਨੇ ਵੇਦ ਉਚਾਰਨ ਕਰ ਰਹੇ ਨੇ। ਉਸ ਰਾਮ ਦੀ ਗੱਲ ਹੋ ਰਹੀ ਹੈ। ਜੋ ਜਾਚੋਂ ਤੋ ਕੇਵਲ ਰਾਮ, ਆਨ ਦੇਵ ਸਿਉ ਨਾਹੀ ਕਾਮ, ਮੇਰਾ ਹੋਰ ਕਿਸੇ ਦੇਵਤੇ ਨਾਲ ਕੋਈ ਸੰਬੰਧ ਨਹੀਂ। ਔਰ ਜਿਹੜੇ ਪ੍ਰਮੁੱਖ ਪ੍ਰਮੁੱਖ ਉਹਨਾਂ ਦੇ ਨਾਂ ਲੈ ਕੇ ਸਾਡਾ ਭਰਮ ਜਾਲ ਜਿਹੜਾ ਦੂਰ ਕਰਦਾ, ਤਾਂ ਕਿ ਭਰਮ ਜਾਲ ਰਹਿਣਾ ਕੋਈ ਨਹੀਂ ਚਾਹੀਦਾ। ਜੇ ਉਹਦੇ ਬਾਅਦ ਵੀ ਰਵੇ ਤੇ ਫਿਰ ਸਾਡੀ ਬਦਕਿਸਮਤੀ ਹੈ। ਸਤਿਗੁਰੂ ਨੇ ਸਪਸ਼ਟ ਫੈਸਲਾ ਦੇ ਦਿੱਤਾ ਹੈ ਕਿ ਸਿਰਫ ਇੱਕ ਅਕਾਲ ਪੁਰਖ ਨਾਲ ਜੁੜਨਾ ਹੈ। ਉਹ ਏਕੰਕਾਰ ਜਿਹੜਾ ਹੈ ਉਹਦੇ ਨਾਲ ਹੀ ਸੰਬੰਧ ਬਣਾਉਣਾ ਹੈ, ਉਹਨੇ ਹੀ ਸਾਡਾ ਬੇੜਾ ਪਾਰ ਕਰਨਾ ਹੈ। ਏਕੰਕਾਰ ਅਵਰ ਨਹੀਂ ਦੂਜਾ, ਇਹ ਨਾਨਕ ਏਕ ਸਮਾਈ। ਹੋਰ ਦੂਜਾ ਕੋਈ ਨਹੀਂ, ਉਹੀ ਸਾਰੀ ਸ੍ਰਿਸ਼ਟੀ ਸਮਾਇਆ ਹੋਇਆ, ਉਹਦੇ ਨਾਲ ਹੀ ਜੁੜਨਾ ਹੈ। ਹੁਣ ਇਹ ਗੁਰਮਤਿ ਵਾਲਾ ਪੱਖ ਜਿਹੜਾ ਉਹ ਸ਼ੁਰੂ ਹੋ ਰਿਹਾ, ਅੱਜ ਸ਼ੁਰੂਆਤ ਹੋ ਗਈ ਉਹਦੀ। ਆਪਾਂ ਅਜੇ ਇਸ ਵਿਸ਼ੇ ਨੂੰ ਬੜੀ ਗਹਿਰਾਈ 'ਚ ਜਾ ਕੇ ਵਿਚਾਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।